Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਗੁਰੂ ਅਮਰਦਾਸ ਜੀ ਦੀਆਂ ਪਵਿੱਤਰ ਬਖਸ਼ਿਸ਼ਾਂ ਲੈ ਕੇ gurmat ਦੇ ਪ੍ਰਚਾਰ ਲਈ ਨਿਤਰੇ ਅਤੇ ਗੁਰੂ ਅਮਰਦਾਸ ਜੀ ਵੱਲੋਂ ਥਾਪੀਆਂ ਮੰਜੀਆਂ ਵਿੱਚੋਂ, ਉਹਨਾਂ ਵਿੱਚੋਂ ਅਗਲੇਰਾ ਮੰਜੀਦਾਰ ਭਾਈ ਰੰਗ ਸ਼ਾਹ ਅਰੋੜਾ ਸੀ। ਇੱਕ ਭਰਮ ਪਹਿਲਾਂ ਇੱਥੇ ਮੈਂ ਕੱਢ ਕੇ ਅੱਗੇ ਤੁਰਨਾ ਚਾਹੁੰਦਾ। ਅਰੋੜਾ ਅਸਲ ਵਿੱਚ ਇੱਕ ਖੱਤਰੀਆਂ ਵਿੱਚੋਂ ਹੀ ਨਿਕਲੀ ਹੋਈ ਵਪਾਰੀ ਜਾਤ ਹੈ। ਇਹਨਾਂ ਲੋਕਾਂ ਨੂੰ ਵਪਾਰ ਦੇ ਬਾਰੇ ਚ ਬਹੁਤ ਗੂੜ੍ਹਾ ਗਿਆਨ ਹੁੰਦਾ ਹੈ। ਅਰੋੜਿਆਂ ਨੂੰ ਤੁਸੀਂ ਅਕਸਰ ਵਪਾਰ ਦੀ ਦੁਨੀਆ ਵਿੱਚ ਬਹੁਤਾ ਵਿਚਰਦੇ ਦੇਖੋਗੇ। ਇਹ ਸਿੰਧ ਦੇ ਇਲਾਕੇ 'ਚ ਭਾਈ ਕਾਹਨ ਸਿੰਘ ਨਾਭਾ ਨੇ ਅਰੋੜਾ ਦਾ ਅਰਥ ਬੜਾ ਪਿਆਰਾ ਕੀਤਾ ਹੋਇਆ, ਤੁਹਾਨੂੰ ਵਕਤ ਮਿਲੇ ਜ਼ਰੂਰ ਦੇਖਿਓ ਜੇ ਮਹਾਨ ਕੋਸ਼ ਵਿੱਚੋਂ। ਸਿੰਧ ਦੇ ਇਲਾਕੇ 'ਚ ਇੱਕ ਸੱਖਰ ਹੈ। ਸੱਖਰ ਦੇ ਇਲਾਕੇ ਵਿੱਚ ਇੱਕ ਨਗਰ ਦਾ ਨਾਂ ਸੀ ਅਰੋਰ। ਉਸ ਅਰੋਰ ਵਿੱਚੋਂ ਨਿਕਲੇ ਹੋਏ, ਇੱਥੋਂ ਸ਼ੁਰੂਆਤ ਹੋਈ ਇਹਨਾਂ ਦੀ। ਅਰੋਰ ਵਿੱਚੋਂ ਨਿਕਲੇ ਹੋਈ ਇੱਕ ਵਪਾਰੀ ਜਾਤ ਸਮਾਂ ਪਾ ਕੇ ਅਰੋਰ ਤੋਂ ਅਰੋੜੇ ਬਣ ਗਿਆ। ਮਨੁੱਖੀ ਬੋਲੀ ਦੀ ਸਹੂਲਤ ਨੇ ਅਰੋੜੇ ਤੋਂ ਇਹਨੂੰ ਅਰੋੜਾ ਕਹਿਣਾ ਸ਼ੁਰੂ ਕਰ ਦਿੱਤਾ। ਇਸ ਤਰ੍ਹਾਂ ਇਹ ਅਸਲ ਵਿੱਚ ਖੱਤਰੀਆਂ ਵਿੱਚੋਂ ਨਿਕਲੇ ਹੋਏ ਲੋਕ ਨੇ। ਵਪਾਰ ਦੀ ਚੰਗੀ ਸੂਝ-ਬੂਝ ਹੁੰਦੀ ਸੀ, ਤਰੱਕੀ ਕਰਨ ਵਿੱਚ ਬਹੁਤੀ ਦੇਰੀ ਨਹੀਂ ਸੀ ਲਾਉਂਦੇ, ਚੰਗੀ ਤਰ੍ਹਾਂ ਜਲਦੀ ਨਾਲ ਹੀ ਆਪਣੇ ਪੈਰਾਂ ਤੇ ਖਲੋ ਜਾਂਦੇ ਸਨ। ਇਹ ਵੀ ਜਲੰਧਰ ਦੇ ਇਲਾਕੇ ਮੱਲੂ ਪੋਤੇ ਦਾ ਰਹਿਣ ਵਾਲਾ ਸੀ। ਸਤਿਗੁਰੂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮਹਿਮਾ ਸੁਣ ਕੇ ਵਗਦੇ ਰਹਿਮਤਾਂ ਦੇ ਦਰਿਆ ਵਿੱਚ ਚੁੱਭੀਆਂ ਮਾਰਨ ਵਾਸਤੇ, ਗੁਰੂ ਜੀ ਦੀ ਬਾਣੀ ਨਾਲ ਇੱਕ ਰਿਸ਼ਤਾ ਗੰਢਣ ਵਾਸਤੇ, ਇਨਸਾਨੀਅਤ ਦੇ ਰਾਹ ਤੇ ਤੁਰਨ ਵਾਸਤੇ ਇਹ ਵੀ ਗੁਰੂ ਜੀ ਦੇ ਦਰ ਤੋਂ ਬੰਦਗੀ ਦੀ ਖੈਰ ਲੈਣ ਵਾਸਤੇ ਗਿਆ। ਮੇਰੇ ਮਾਲਕ ਨੇ ਬਖਸ਼ਿਸ਼ ਕੀਤੀ, ਇਹਦੀਆਂ ਝੋਲੀਆਂ ਰਹਿਮਤਾਂ ਦੇ ਨਾਲ ਭਰ ਦਿੱਤੀਆਂ। ਹੁਣ ਇਹ ਗੁਰੂ ਕਾ ਪਿਆਰਾ ਭਾਈ ਰੰਗ ਸ਼ਾਹ ਵਾਕਈ ਗੁਰੂ ਦੇ ਪਿਆਰ ਵਿੱਚ ਰੰਗਿਆ ਗਿਆ। Gurbani ਦੇ ਖਜ਼ਾਨੇ ਨਾਲ ਇਹ ਸ਼ਾਹ ਵੀ ਬਣ ਗਿਆ। ਜਿਹੋ ਜਿਹਾ ਇਹਦਾ ਨਾਂ ਸੀ, ਰੱਬ ਦੇ ਪਿਆਰ ਵਿੱਚ ਰੰਗਿਆ ਰੰਗ ਸ਼ਾਹ ਵਾਕਈ ਗੁਰੂ ਦਾ ਪਿਆਰਾ ਸਿੱਖ ਬਣ ਗਿਆ। ਸਤਿਗੁਰਾਂ ਦੀ ਬਾਣੀ ਬੜੇ ਪਿਆਰ ਨਾਲ ਪੜ੍ਹਨੀ, ਜਦੋਂ ਕਿਤੇ ਕੋਈ ਗੱਲ ਨਾ ਸਮਝ ਲੱਗਣੀ ਤੇ ਗੁਰੂ ਜੀ ਕੋਲ ਜਾ ਕੇ ਉਹ ਸਮਝਣੀ। ਗੁਰਦੇਵ ਸੱਚੇ ਪਾਤਸ਼ਾਹ ਨੂੰ ਵੀ ਇਹਦੇ ਅੰਦਰ gurmat ਦੇ ਪਿਆਰ ਦੀ ਜਾਗੀ ਭੁੱਖ ਦਾ ਅਹਿਸਾਸ ਹੋਇਆ।
ਹਰ ਇੱਕ ਗੱਲ ਨੂੰ ਬੜੀ ਗਹਿਰਾਈ ਵਿੱਚ ਜਾ ਕੇ ਸਮਝਣਾ, ਮਨ ਵਿੱਚ ਤਮੰਨਾ ਜਾਗੀ, ਲਾਲਸਾ ਜਾਗੀ ਤੇ ਗੁਰੂ ਜੀ ਨਾਲ ਹੋਰ ਬੜਾ ਨੇੜੇ ਦਾ ਰਿਸ਼ਤਾ ਬਣ ਗਿਆ। ਆਖਰਕਾਰ ਇਹ ਵੀ ਪ੍ਰਚਾਰ ਬਹੁਤ ਵਧੀਆ ਢੰਗ ਨਾਲ ਕਰਨ ਲੱਗ ਗਿਆ। Gurbani ਨੂੰ ਸਮਝਣਾ ਤੇ ਸਮਝਾਉਣਾ, ਇਹ ਦੋ ਪੱਖ ਨੇ। ਪਹਿਲੀ ਗੱਲ ਤਾਂ ਬਹੁਤ ਵਾਰੀ ਬੰਦਾ ਸਮਝ ਹੀ ਨਹੀਂ ਪਾਉਂਦਾ, ਜੇ ਕੋਈ ਸਮਝ ਲਵੇ ਤੇ ਸਮਝਾਉਣਾ ਨਹੀਂ ਆਉਂਦਾ। ਭਾਈ ਰੰਗ ਸ਼ਾਹ ਕੋਲੇ ਦੋਵੇਂ ਦਾਤਾਂ ਸਨ, ਬੜੀ ਗੰਭੀਰਤਾ ਨਾਲ ਬਾਣੀ ਨੂੰ ਸਮਝਦੇ ਸਨ ਤੇ ਉਤਨੀ ਹੀ ਗੰਭੀਰਤਾ ਤੇ ਸੰਜੀਦਗੀ ਦੇ ਨਾਲ ਬਾਣੀ ਨੂੰ ਸਮਝਾਉਂਦੇ ਸਨ। ਪਿੰਡਾਂ ਵਿੱਚੋਂ ਆਏ ਕਿਸਾਨ, ਸਾਦਗੀ ਨਾਲ ਜੀਵਨ ਜਿਉ ਰਹੇ ਮਜ਼ਦੂਰ ਲੋਕ ਜਦੋਂ ਭਾਈ ਰੰਗ ਸ਼ਾਹ ਜੀ ਦੇ ਕੋਲੋਂ gurmat ਦੀ ਵਿਆਖਿਆ ਸੁਣਦੇ ਸਨ ਤਾਂ ਇਉਂ ਪ੍ਰਤੀਤ ਹੁੰਦਾ ਸੀ ਵੀ ਜਿਵੇਂ ਸਾਡੀ ਹੀ ਬੋਲੀ ਵਿੱਚ, ਸਾਡੇ ਹੀ ਸ਼ਬਦਾਂ ਵਿੱਚ ਕਿਸੇ ਨੇ ਗੂੜ੍ਹ ਗਿਆਨ ਦੀਆਂ ਗੱਲਾਂ ਸੌਖੀਆਂ ਕਰਕੇ ਦੱਸ ਦਿੱਤੀਆਂ ਹੋਣ। ਭਾਈ ਰੰਗ ਸ਼ਾਹ ਨੇ ਬੜਾ ਲੰਮੇਰਾ ਸਮਾਂ gurmat ਦਾ ਪ੍ਰਚਾਰ ਕੀਤਾ। ਇਹਨਾਂ ਦਾ ਪ੍ਰਚਾਰਕ ਖੇਤਰ ਤਾਂ ਦੁਆਬੇ ਦੇ ਇਲਾਕੇ ਵਿੱਚ ਰਿਹਾ ਹੈ, ਬਹੁਤ ਜ਼ਿਆਦਾ ਇਧਰਲੇ ਪਾਸੇ Sikhi ਦਾ ਪ੍ਰਭਾਵ ਬਣ ਗਿਆ ਸੀ। ਤੇ ਚੇਤੇ ਰੱਖਿਓ, ਇਹਨਾਂ ਦੀ ਵੀ ਅੱਜ ਔਲਾਦ ਬੰਗੇ ਦੇ ਇਲਾਕੇ ਵਿੱਚੋਂ ਵਸਦੀ ਤੇ ਉਹਨਾਂ ਦੀਆਂ ਯਾਦਾਂ ਨਾਲ ਸ਼ਿੰਗਾਰੀ ਹੋਈ ਹੈ। ਇਹ ਮੈਂ ਬੇਨਤੀ ਵਾਰ-ਵਾਰ ਕਰਦਾ ਆ ਰਿਹਾ ਭਈ ਇਹ ਜਿਹੜੀਆਂ ਆਪਾਂ ਵਿਚਾਰਾਂ ਸਾਂਝੀਆਂ ਕਰਦੇ ਹਾਂ, ਪ੍ਰੋਫੈਸਰ ਸਾਹਿਬ ਸਿੰਘ ਜੀ ਹੋਰਾਂ ਦੇ ਲਿਖੇ ਇਤਿਹਾਸ ਵਿੱਚੋਂ, ਜੋਗਿੰਦਰ ਸਿੰਘ ਤਲਵਾੜਾ ਦੀ ਲਿਖੀ ਕਿਤਾਬ ਵਿੱਚੋਂ ਅਤੇ ਡਾਕਟਰ ਰਤਨ ਸਿੰਘ ਜੱਗੀ ਸਿੱਖ ਪੰਥ ਵਿਸ਼ਵ ਕੋਸ਼ ਵਿੱਚੋਂ ਅਤੇ ਭਾਈ ਕਾਹਨ ਸਿੰਘ ਨਾਭਾ ਜੀ ਦੇ ਮਹਾਨ ਕੋਸ਼ ਵਿੱਚੋਂ, ਪ੍ਰਿੰਸੀਪਲ ਸਤਵੀਰ ਸਿੰਘ ਜੀ ਹੋਰਾਂ ਕੋਲੋਂ, ਡਾਕਟਰ ਗੰਡਾ ਸਿੰਘ ਜੀ ਹੋਰਾਂ ਕੋਲੋਂ, ਇਹਨਾਂ ਦੀਆਂ ਕਿਤਾਬਾਂ ਵਿੱਚੋਂ ਜਿਤਨੀ ਕਿਸੇ ਚੀਜ਼ ਦੀ ਸੇਧ ਮਿਲਦੀ ਹੈ, ਉਹ ਲੈ ਕੇ ਮੈਂ ਵਿਚਾਰਾਂ ਦੀ ਸਾਂਝ ਤੁਹਾਡੇ ਨਾਲ ਕਰਦਾ ਰਹਿਣਾ, ਤਾਂ ਕਿ ਸਾਨੂੰ ਇਹ 22 ਮੰਜੀਆਂ ਦਾ ਇਤਿਹਾਸ ਅੱਖੋਂ ਪਰੋਖੇ ਹੀ ਕਰਕੇ ਰੱਖਿਆ, ਉਹ ਸੰਗਤਾਂ ਦੇ ਸਾਹਮਣੇ ਰੱਖਣਾ ਚਾਹੁੰਦਾ। ਜਿਸ ਮੰਜੀਦਾਰ ਦੀ ਅੱਜ ਆਪਾਂ ਗੱਲ ਕਰਨ ਲੱਗੇ ਹਾਂ, ਇਹਦਾ ਇਲਾਕਾ ਮੋਰਿੰਡੇ ਦੇ ਲਾਗੇ, ਚੰਡੀਗੜ੍ਹ ਤੋਂ ਮੋਰਿੰਡਾ ਜਾ ਰਹੇ ਰੋਡ ਦੇ ਉੱਤੇ ਇਹ ਪਿੰਡ ਘੜੂਆਂ ਹੈ। ਇਸ ਪਿੰਡ ਦਾ ਇਹ ਵਸਨੀਕ ਸੀ। ਇਸ ਮੰਜੀਦਾਰ ਦਾ ਨਾਂ ਭਾਈ ਰੰਗਦਾਸ ਹੈ।
ਇੱਥੇ ਹੀ ਜੰਮਿਆ ਪਲਿਆ, ਪਰਿਵਾਰਕ ਸੰਸਕਾਰਾਂ ਵਿੱਚ ਪਲਿਆ। gurmat ਦੀ ਲਾਗ ਨੇ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਦੀ ਨੇੜਤਾ ਬਣਾ ਦਿੱਤੀ। ਪਹਿਲੇ ਸਮੇਂ 'ਚ ਜਦੋਂ ਗੁਰੂ ਸਾਹਿਬਾਂ ਦੇ ਵੇਲੇ ਦੀ ਗੱਲ ਹੈ ਇਹ, ਉਦੋਂ ਇਹ ਘੜੂਆਂ ਅੰਬਾਲੇ ਦੇ ਵਿੱਚ ਪੈਂਦਾ ਸੀ। ਪੁਰਾਣੀਆਂ ਕਈ ਲਿਖਤਾਂ ਵਿੱਚ ਜ਼ਿਲ੍ਹਾ ਅੰਬਾਲਾ ਵੀ ਲਿਖਿਆ ਮਿਲੇਗਾ ਤੁਹਾਨੂੰ, ਪਰ ਅਜੋਕੇ ਸਮੇਂ 'ਚ ਰੋਪੜ 'ਚ ਹੈ, ਸ਼ਾਇਦ ਹੁਣ ਫਤਿਹਗੜ੍ਹ ਸਾਹਿਬ 'ਚ ਚਲਾ ਗਿਆ ਹੋਵੇ। ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ, ਰੰਗਦਾਸ ਅੰਦਰ ਇੱਕ ਭੁੱਖ ਸੀ, ਮੈਨੂੰ ਕੋਈ ਅਜਿਹਾ ਰਾਹ ਮਿਲੇ ਜਿਹੜਾ ਘਰ ਪਰਿਵਾਰ ਵਿੱਚ ਰਹਿੰਦਿਆਂ ਖੁਸ਼ੀਆਂ ਮਨਾਉਂਦਿਆਂ ਪਰ ਮੈਨੂੰ ਧਰਮ ਦੀ ਗੱਲ ਵੀ ਸਮਝ ਆਵੇ। ਸਿਆਣਪ ਜਿਹੜੀ ਹੈ ਨਾ, ਉਹ ਨਿਰਣੇ ਕਰਨ ਵਿੱਚ ਬੜੀ ਸਹਾਇਕ ਹੋਇਆ ਕਰਦੀ ਹੈ। ਜਦੋਂ ਬੰਦਾ ਥੋੜੀ ਜਿਹੀ ਵੀ ਗੱਲ ਦਾ ਕਿਸੇ ਦਾ ਪਰਖਣ ਪੜਚੋਲਣ ਵਾਲਾ ਬਣ ਜਾਂਦਾ ਹੈ ਨਾ, ਤਾਂ ਉਹਨੂੰ ਕਰਮ ਕਾਂਡ ਤੇ ਝੂਠ ਦੀ ਸਮਝ ਬੜੀ ਜਲਦੀ ਲੱਗ ਜਾਂਦੀ ਹੈ। ਇਹ ਗੱਲ ਵੱਖਰੀ ਹੈ ਵੀ ਅਸੀਂ ਪਰਿਵਾਰਕ ਸੰਸਕਾਰਾਂ ਤੇ ਦੁਨੀਆ ਦੀ ਪ੍ਰਭਾਵ ਥੱਲੇ ਉਹਨਾਂ ਨੂੰ ਸਮਝਦਿਆਂ ਹੋਇਆਂ ਵੀ ਮੰਨੀਏ ਨਾ, ਇੱਕ ਵੱਖਰਾ ਪੱਖ ਹੈ। ਪਰ ਭਾਈ ਰੰਗਦਾਸ ਨੂੰ ਇਹ ਜਿਹੜੇ ਦੁਨੀਆ ਧਰਮ ਕਮਾ ਰਹੀ ਸੀ, ਪਰਜਾ ਅੰਧੀ ਗਿਆਨ ਬਿਨ ਕੂੜ ਕੁਸਤ ਮੁਖੋਂ ਅਲਾਈ, ਉਹਦੀ ਚੰਗੀ ਤਰ੍ਹਾਂ ਪਰਖ ਪੜਚੋਲ ਆ ਗਈ। ਇਹਨਾਂ ਦੇ ਮਨਾਂ ਵਿੱਚ ਇੱਕ ਭਾਵਨਾ ਜਾਗੀ। ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਬਖਸ਼ਿਸ਼ ਦੇ ਬੋਲ ਇਹਦੇ ਕੰਨਾਂ ਵਿੱਚ ਪਏ। ਗੋਇੰਦਵਾਲ ਸਾਹਿਬ ਦੀ ਧਰਤੀ 'ਤੇ ਜਾ ਕੇ ਕੇਵਲ ਮੱਥਾ ਹੀ ਨਹੀਂ ਟੇਕਿਆ, ਬਲਕਿ ਸਮੁੱਚਾ ਜੀਵਨ gurmat ਨੂੰ ਸਮਰਪਿਤ ਕਰਨ ਦੀ ਭਾਵਨਾ ਨਾਲ ਗੁਰੂ ਜੀ ਅੱਗੇ ਬੇਨਤੀ ਕੀਤੀ। ਦਾਤਾਰ ਪਾਤਸ਼ਾਹ ਨੇ ਕਿਰਪਾ ਕੀਤੀ, ਇਹਨੂੰ ਸੇਵਾ ਵਿੱਚ ਲਾ ਦਿੱਤਾ। ਸੇਵਾ ਕਰਦਿਆਂ ਗੁਰੂ ਦੇ ਦਰ ਤੇ gurmat ਸਿੱਖਦਿਆਂ ਆਖਰਕਾਰ ਦਿਲ ਦੀ ਦੁਨੀਆ ਵਿੱਚ ਪੂਰਨ ਤੌਰ ਤੇ ਗੁਰੂ ਦਾ ਵਾਸਾ ਹੋ ਗਿਆ। ਜੀਵਨ ਪੂਰੇ ਦਾ ਪੂਰਾ gurmat ਦੀ ਕਸਵੱਟੀ ਤੇ ਪਰਖਿਆ ਜਾਣ ਵਾਲਾ ਜੀਵਨ ਬਣ ਗਿਆ।
ਸਤਿਗੁਰੂ ਜੀ ਦੀਆਂ ਪਵਿੱਤਰ ਬਖਸ਼ਿਸ਼ਾਂ ਲੈ ਕੇ ਬੜੇ ਪਿਆਰ ਦੇ ਨਾਲ ਸੇਵਾ ਕਰਦੇ ਆ। ਕਈ ਵਾਰੀ ਜਦੋਂ ਕਦੇ ਸ਼ਾਮ ਦਾ ਵਕਤ ਮਿਲਣਾ, ਸਵੇਰ ਦਾ ਵਕਤ ਮਿਲਣਾ, ਨਾਲ ਦੇ ਸਤ ਸੰਗੀਆਂ ਦੇ ਨਾਲ ਸਵੇਰੇ ਸ਼ਾਮ ਗੁਰੂ ਜੀ ਦੀ ਸੁਣੀ ਹੋਈ ਵਿਚਾਰ ਵਿੱਚੋਂ ਕੁਝ ਗੱਲਾਂ ਲੈ ਕੇ ਇਹਨੇ ਬਾਕੀਆਂ ਨਾਲ ਵੀ ਸਾਂਝੀਆਂ ਕਰਨੀਆਂ। ਜਦੋਂ ਇਹੋ ਜਿਹਾ ਇੱਕ ਅਦੁੱਤੀ ਪੱਖ ਇਹਦਾ ਸਾਹਮਣੇ ਆਇਆ, ਗੁਰੂ ਅਮਰਦਾਸ ਜੀ ਨੇ ਬਖਸ਼ਿਸ਼ ਕੀਤੀ। ਕਹਿਣ ਲੱਗੇ, ਭਲਿਆ, ਇੱਥੇ ਤਾਂ ਆਉਣ ਵਾਲੇ ਗੁਰੂ ਕੇ ਸਿੱਖ ਕਿਸੇ ਨਾ ਕਿਸੇ ਤਰੀਕੇ ਸੱਚ ਦੀ ਗੱਲ ਸੁਣ ਹੀ ਲੈਂਦੇ ਨੇ, ਪਰ ਜਿਹੜੇ ਦੂਰ ਪਾਰ ਆਪਣੇ ਘਰਾਂ 'ਚ ਬੈਠੇ ਨੇ, ਜਿਨ੍ਹਾਂ ਕੋਲ ਆਉਣ ਦਾ ਵਕਤ ਨਹੀਂ ਮਿਲਦਾ, ਮਜਬੂਰੀਆਂ ਦੇ ਰਾਹਾਂ ਵਿੱਚੋਂ ਲੰਘ ਕੇ ਉਹ ਸਾਡੇ ਤੱਕ ਨਹੀਂ ਪਹੁੰਚ ਪਾਉਂਦੇ, ਐਸੇ ਲੋਕਾਂ ਦੇ ਘਰ ਗੁਰੂ ਨਾਨਕ ਦੇ ਘਰ ਦਾ ਸੁਨੇਹਾ ਦੇਣ ਵਾਸਤੇ ਮੈਂ ਤੁਹਾਨੂੰ ਇੱਕ ਮੰਜੀ ਬਖਸ਼ਿਸ਼ ਕਰਨਾ ਚਾਹੁੰਦਾ। ਗੁਰੂ ਚਰਨਾਂ ਵਿੱਚ ਮੱਥਾ ਟੇਕ ਕੇ ਹੱਥ ਜੋੜ ਕੇ ਇਹਨੇ ਬੜੀ ਪਿਆਰੀ ਇੱਕ ਦਾਤ ਮੰਗੀ। ਕਹਿਣ ਲੱਗੇ, ਸਤਿਗੁਰੂ, ਗਿਆਨ ਭਾਵੇਂ ਮਨੁੱਖ ਦੇ ਕੋਲ ਕਿਤਨਾ ਵੀ ਆ ਜਾਏ, ਜੇ ਉਹਦੇ ਅੰਦਰ ਭਾਵਨਾ ਤੇ ਜ਼ੁਬਾਨ ਤੇ ਗੁਰੂ ਨਾ ਵਸਦਾ ਹੋਵੇ, ਤਦ ਉਹਦੇ ਬੋਲਾਂ ਵਿੱਚ ਉਹ ਭਾਰੀਪਣ, ਤਦ ਉਹਦੇ ਬੋਲਾਂ ਵਿੱਚ ਉਹ ਦਾਨਾਪਣ, ਤਦ ਉਹਦੇ ਬੋਲਾਂ ਵਿੱਚੋਂ ਪਿਆਰ ਨਹੀਂ ਪੈਦਾ ਹੁੰਦਾ, ਜਿਹੜਾ ਕਿਸੇ ਦੇ ਹਿਰਦੇ ਨੂੰ ਧੂੰ ਪਾ ਕੇ ਅੰਦਰ ਨਾਮ ਜਪਣ ਦੀ ਭੁੱਖ ਲਾ ਦੇ, Sikhi ਨੂੰ ਕਮਾਉਣ ਦੀ ਤਮੰਨਾ ਪੈਦਾ ਕਰ ਦੇਵੇ। ਤੁਸੀਂ ਕਿਰਪਾ ਕਰਿਓ ਸਤਿਗੁਰੂ, ਅੰਗ ਸੰਗ ਹੋ ਕੇ ਵਿਚਰਿਓ, ਮੈਂ ਇਹ gurmat ਦੀ ਸੇਵਾ ਦਿਲ ਲਾ ਕੇ ਕਰਾਂਗਾ। ਮੱਥਾ ਟੇਕ ਕੇ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਦੀਆਂ ਪਵਿੱਤਰ ਬਖਸ਼ਿਸ਼ਾਂ ਲੈ ਕੇ, ਗੁਰੂ ਜੀ ਦੀਆਂ ਰਹਿਮਤਾਂ ਲੈ ਕੇ ਇਹ ਫੀਲਡ ਵਿੱਚ ਵਿਚਰਿਆ ਤੇ ਕੁਦਰਤੀ ਹੈ ਇਹਨੂੰ ਗੁਰੂ ਜੀ ਨੇ ਇਲਾਕਾ ਵੀ ਇਹਦੇ ਨਗਰ ਵਾਲਾ ਹੀ ਬਖਸ਼ਿਸ਼ ਕਰ ਦਿੱਤਾ। ਆਪਣੇ ਹੀ ਇਲਾਕੇ ਵਿੱਚ ਕੋਈ ਚੰਗੀ ਸ਼ਖਸੀਅਤ ਹੋਵੇ ਤਦ ਹੀ ਉਹ ਇਸ ਪਾਸੇ ਆਪਣਾ ਯੋਗਦਾਨ ਪਾ ਸਕਦੀ। ਨਹੀਂ, ਆਮ ਕਰਕੇ ਸਮਾਜ ਦੀ ਇੱਕ ਆਦਤ ਹੁੰਦੀ ਹੈ, ਗੁਜ਼ਾਰਿਆ ਹੋਇਆ ਬਚਪਨ ਉਹਨਾਂ ਲੋਕਾਂ ਦੀਆਂ ਨਜ਼ਰਾਂ ਸਾਹਮਣੇ ਹੁੰਦਾ ਹੈ, ਜਵਾਨੀ ਦੇ ਵਿੱਚ ਰੱਖੇ ਹੋਏ ਕਦਮ ਉਹਨਾਂ ਲੋਕਾਂ ਦੀਆਂ ਅੱਖਾਂ ਦੇ ਸਾਹਮਣੇ ਹੁੰਦੇ ਨੇ। ਸੰਸਾਰ ਜਿਹੜਾ ਹੈ ਉਹ ਕਿਸੇ ਮਨੁੱਖ ਨੂੰ ਦੇਖਣ ਵਾਸਤੇ ਉਹ ਪਹਿਲੀਆਂ ਤਸਵੀਰਾਂ ਹੀ ਆਪਣੇ ਦਿਮਾਗ 'ਚ ਵਸਾਈ ਰੱਖਦਾ ਹੈ। ਕੋਈ ਸੁਧਰ ਵੀ ਜਾਵੇ ਤਦ ਵੀ ਅਸੀਂ ਉਹਨੂੰ ਜਲਦੀ ਕੀਤਿਆਂ ਪ੍ਰਵਾਨ ਨਹੀਂ ਕਰਦੇ।
ਉਹਨੂੰ ਉਹਨਾਂ ਪਹਿਲੇ ਪਹਿਲੇ ਨਾਮਾਂ ਨਾਲ ਹੀ ਯਾਦ ਕਰਦੇ ਰਹਿੰਦੇ ਆ। ਗੁਰੂ ਜੀ ਨੇ ਕਿਰਪਾ ਕੀਤੀ, ਇਹਦਾ ਜੀਵਨ ਏਡਾ ਵੱਡਾ ਸੋਹਣਾ ਸੀ, gurmat ਦਾ ਸ਼ਿੰਗਾਰਿਆ ਸੀ। ਇਹਨੂੰ ਆਪਣੇ ਇਲਾਕੇ ਵਿੱਚ ਪ੍ਰਚਾਰਕ ਬਣਾ ਕੇ ਭੇਜਿਆ ਤੇ ਇਹਨੇ ਘੜੂਏ ਦੇ ਇਲਾਕੇ ਵਿੱਚ ਹੀ ਬਹੁਤ gurmat ਦਾ ਪ੍ਰਚਾਰ ਕੀਤਾ, ਅਣਗਿਣਤ ਟੁੱਟੇ ਲੋਕਾਂ ਨੂੰ ਗੁਰੂ ਜੀ ਦੀ ਬਖਸ਼ਿਸ਼ ਨਾਲ ਜੋੜਿਆ। ਇੱਥੇ ਹੀ ਬਸ ਨਹੀਂ, ਇੱਕ ਹੋਰ ਬੜੀ ਵੱਡੀ ਰਹਿਮਤ ਭਈ ਇਹਦੀ ਔਲਾਦ ਅੱਜ ਵੀ ਘੜੂਏ ਦੇ ਵਿੱਚ ਵਸਦੀ ਹੈ ਤੇ ਉਹ ਬਹੁਤਾਤ ਪਰਿਵਾਰ ਐਸੇ ਵੀ ਨੇ ਮੰਜੀਦਾਰਾਂ ਦੇ, ਜਿਹੜੇ ਅਗਲੇਰੀਆਂ ਪੀੜ੍ਹੀਆਂ ਉਸ ਪੱਧਰ ਦਾ ਉਹਨਾਂ ਦਾ ਜੀਵਨ ਤਾਂ ਨਹੀਂ ਰਿਹਾ, ਪਰ ਆਖਰਕਾਰ ਗੁਰੂ ਦੀ ਬਖਸ਼ਿਸ਼ ਦਾ ਜ਼ਿਕਰ ਉਹਨਾਂ ਪਰਿਵਾਰਾਂ ਵਿੱਚ ਚੱਲਦਾ ਹੈ ਤੇ ਭੈ ਭਾਵਨੀ ਜ਼ਰੂਰ ਅੱਜ ਵੀ ਦੇਖੀ ਜਾ ਸਕਦੀ ਹੈ। ਗੁਰੂ ਕਿਰਪਾ ਕਰੇ ਅਸੀਂ ਵੀ ਸਤਿਗੁਰੂ ਜੀ ਦੇ ਪਵਿੱਤਰ ਚਰਨਾਂ ਵਿੱਚ ਸੁਣ ਕੇ ਲਾਹਾ ਲੈ ਸਕੀਏ। ਭੁੱਲਾਂ ਦੀ ਖਿਮਾ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।